ਦਿੱਲੀ ਗਏ ਜਦੋਂ, ਇਹ ਪਹਿਲਾਂ ਸੀ ਲੋਕਡਾਊਨ ਸੀ, ਉਦੋਂ ਵੀ ਦੇਖਿਆ ਲੋਕ ਘਰਾਂ 'ਚ ਦੁੱਬ ਕੇ ਬੈਠੇ ਆ, ਅਫਸਰ ਬੈਠੇ ਆ, ਸਾਰੇ ਬੈਠੇ ਆ, ਸਿੱਖ ਆਪਣੇ ਮੋਢਿਆਂ ਤੇ ਸਿਲੰਡਰ ਚੁੱਕ ਕੇ ਤੁਰੇ ਫਿਰਦੇ ਆ। ਇਹ ਕਹਿਣਾ ਪਿਆ ਕਿ ਇਹਨਾਂ ਗੁਰਦੁਆਰਿਆਂ ਨੂੰ ਚੁਰਾਸੀ ਤੁਸੀਂ ਅੱਗ ਲਾਉਂਦੇ ਸੋ, ਅੱਜ ਉਹਨਾਂ ਗੁਰਦੁਆਰਿਆਂ ਵਿੱਚੋਂ ਤੁਹਾਨੂੰ ਸਵਾਸ ਮਿਲਦੇ ਪਏ ਆ। ਚੁਰਾਸੀ ਚ ਹੋਇਆ, ਭੋਪਾਲ ਗੈਸ ਕਾਂਡ ਹੋਇਆ ਸੀ ਨਾ, ਚੁਰਾਸੀ ਚ ਹੋਇਆ ਸੀ, ਜਦੋਂ ਬੜੇ ਲੋਕ ਮਰੇ ਸਨ, ਗੈਸ ਲੀਕ ਹੋ ਗਈ ਸੀ। ਸੱਚ ਜੇ ਉਧਰ ਗਲ ਚ ਟਾਇਰ ਪਾਏ ਗਏ ਉਸੇ ਸਾਲ, ਤੇ ਸਿੱਖ ਉਸੇ ਸਾਲ ਉਸ ਨਾਲ ਗੈਸ ਪੀੜਤਾਂ ਵਾਸਤੇ ਲੰਗਰ ਲੈ ਕੇ ਚਲੇ ਗਏ। ਇੱਕ ਵਾਰ ਮੈਂ ਇੱਥੇ ਬੇਨਤੀ ਕੀਤੀ ਸੀ, ਇਹਨੂੰ ਮੈਂ ਇਹ ਨਹੀਂ ਕਿ ਇਮੋਸ਼ਨਲ ਕਰ ਲਈ। ਅੱਜ ਵੀ ਕਿਸਾਨ ਮੋਰਚਾ ਕਹਿ ਲਓ, ਅਸੀਂ ਸਾਰੇ ਰੋਜ਼ ਵੱਖ-ਵੱਖ ਲੋਕ ਨੇ, ਪਰ ਅੰਦਰ ਖਾਤੇ ਲੜਦੀ ਸਿੱਖ ਸਪਿਰਿਟ ਪਈ ਹੈ। ਲੰਗਰ ਕੀ ਹੈ? ਘਬਰਾਓ ਨਾ, ਅਸੀਂ ਤੁਹਾਡੇ ਪਿੱਛੇ ਖਲੋਤੇ ਹਾਂ। ਦੇਖੋ ਚਾਰ ਚਾਰ ਬੰਦੇ ਪਿੰਡ ਦੇ ਸਾਰੇ ਡੰਗਰ ਸਾਂਭੀ ਬੈਠੇ, ਤੁਸੀਂ ਉੱਥੇ ਬੈਠੋ, ਅਸੀਂ ਪਿੱਛੋਂ ਤੁਹਾਡੇ ਡੰਗਰ ਸਾਂਭਾਂਗੇ, ਖੇਤ ਸਾਂਭਾਂਗੇ। ਇਹ ਸਪਿਰਿਟ ਕਿਹਦੀ ਹੈ? ਇਹ ਸਪਿਰਿਟ ਗੁਰੂ ਨਾਨਕ ਸਾਹਿਬ ਦੀ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੈ। ਫਿਰ ਮੇਰੀ ਅਰਜ਼ ਹੈ, ਮੈਂ ਕਿਸੇ ਫਿਰਕੇ ਨੂੰ ਇਹ ਨਹੀਂ ਕਹਿ ਕੇ ਨੀਵਾਂ ਦਿਖਾਉਣ ਲਈ, ਕਿਉਂਕਿ ਸਿੱਖ ਦਾ ਹਿਰਦਾ ਹੀ ਇੰਨਾ ਕੋਮਲ ਹੈ, ਇਹ ਦੁਸ਼ਮਣ ਦਾ ਵੀ ਭਲਾ ਮੰਗਦਾ ਹੁੰਦਾ ਹੈ। ਅੱਜ ਗੁਰੂ ਤੇਗ ਬਹਾਦਰ ਸਾਹਿਬ ਨੂੰ ਆਪਾਂ ਯਾਦ ਕਰ ਰਹੇ ਹਾਂ। ਭਾਈ ਕਨ੍ਹਈਆ ਸਾਹਿਬ ਵੀ ਆਪ ਨੂੰ ਪਤਾ ਹੋਣਾ, ਭਾਵੇਂ ਉਹ ਘਟਨਾ ਗੁਰੂ ਗੋਬਿੰਦ ਸਿੰਘ ਵਾਪਰੇ ਵਾਪਰੀ, ਪਰ ਭਾਈ ਕਨ੍ਹਈਆ ਜੀ ਨੂੰ ਆਤਮ ਜਾਗ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਲਾਈ ਸੀ ਨਾ। ਭਾਈ ਨਨਵਾ ਹੋਏ ਨੇ ਇੱਕ, ਉਹਨਾਂ ਤੋਂ ਬਾਣੀ ਸੁਣੀ, ਗੁਰੂ ਤੇਗ ਬਹਾਦਰ ਦੇ ਸ਼ਬਦ ਹੀ ਸੁਣਿਆ ਭਾਈ ਕਨ੍ਹਈਆ ਜੀ ਨੇ। ਹਾਲਾਂਕਿ ਬਚਪਨ ਵਿੱਚ ਉਹਨਾਂ ਦਾ ਸੁਭਾਅ ਸੀ ਜੇਬ ਵਿੱਚ ਕੌਡੀਆਂ ਪਾਣੀਆਂ, ਪੈਸੇ ਪਾਣੇ, ਲੋੜਵੰਦਾਂ ਨੂੰ ਵੰਡ ਆਉਣਾ। ਤੇ ਮਾਂ ਨੇ ਇੱਕ ਦਿਨ ਇੱਥੋਂ ਤੱਕ ਜਿਹੜਾ ਲੋੜਵੰਦ ਹੁੰਦਾ ਸੀ ਉਹਦਾ ਭਾਰ ਚੁੱਕ ਲੈਣਾ, ਬੁਚਕਾ ਗੰਢ ਚੁੱਕ ਲੈਣੀ, ਗੱਠ ਪੰਡ ਚੁੱਕ ਲੈਣੀ। ਤੇ ਮਾਂ ਨੇ ਇੱਕ ਦਿਨ ਇਹੀ ਕਿਹਾ ਸੀ, ਵੇ ਕਨ੍ਹਈਆ, ਹੁਣ ਲੋਕੀ ਵੀ ਗੱਲੇ ਕਰ ਲੱਗ ਗੱਲਾਂ ਕਰ ਲੱਗ ਪਿਆ, ਤੂੰ ਬੇਗਾਰੀਆਂ ਦੇ ਭਾਂਡੇ ਆਪਣਾ ਚੁੱਕਣਾ ਪੰਡਾਂ। ਉਹਨਾਂ ਨੇ ਸਾਰੀ ਗੱਲ ਸੁਣ ਕੇ ਮਾਂ ਜਦੋਂ ਕਲਪ ਕੇ ਹਟ ਗਈ, ਕਹਿੰਦੇ ਨੇ ਮਾਂ ਜਦੋਂ ਮੇਰੇ ਬਾਰੇ ਕੋਈ ਗੱਲ ਕਰੇ ਨਾ ਤੇਰੇ ਨਾਲ, ਤੂੰ ਇੱਕੋ ਗੱਲ ਮੁਕਾ ਦਿਆ ਕਰ, ਮੇਰੇ ਘਰ ਇੱਕ ਕਮਲਾ ਜੰਮਿਆ ਹੋਇਆ ਹੈ। ਇਹ ਸੰਤ ਰਤਨ ਮਾਲ ਚ ਲਿਖਿਆ, ਮਾਂ ਤੂੰ ਗੱਲ ਖਹਿੜਾ ਛਡਾ, ਮੇਰੇ ਘਰ ਕਮਲਾ ਜੰਮਿਆ। ਕੀ ਪਤਾ ਸੀ ਇਸ ਕਮਲੇ ਦੇ ਅੰਦਰ ਕਿੰਨੀ ਨਿਰਵੈਰਤਾ ਤੇ ਨਿਰਭੈਤਾ ਤੇ ਨਿਰਮਲਤਾ ਹੈ। ਇਹ ਫਿਰ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ ਬਾਣੀ ਸੁਣ ਕੇ। ਇਤਿਹਾਸ ਕਹਿੰਦਾ ਮਹਾਰਾਜ ਪਾਣੀ ਮੰਗਾਣ, ਗੁਰੂ ਤੇਗ ਬਹਾਦਰ ਚਰਨਾਂ ਉੱਤੇ ਡੋਲਣਾ ਕਹਿਣ ਲਿਆ। ਦੋ ਤਿੰਨ ਮਹੀਨੇ ਕਹਿੰਦੇ ਆ ਪਾਣੀ ਲਿਆਏ ਗਏ, ਅੱਕੀ ਕੋਈ ਨਹੀਂ, ਥੱਕੀ ਕੋਈ ਨਹੀਂ। ਸੁਣਿਓ, ਜਦੋਂ ਪਾਣੀ ਪਾਉਂਦੇ ਨੇ ਮਹਾਰਾਜ ਨੇ ਖੁਸ਼ੀ ਬਖਸ਼ੀ। ਸੰਤ ਰਤਨ ਮਾਲ ਇਹਨਾਂ ਦਾ ਗ੍ਰੰਥ ਹੈ ਸੇਵਾ ਪੰਥੀਆਂ ਦਾ, ਕਹਿੰਦੇ ਨੇ ਹਜ਼ੂਰ ਨੂੰ ਮੱਥਾ ਟੇਕਿਆ, ਗੁਰੂ ਤੇਗ ਬਹਾਦਰ ਨੇ ਸਿਰ ਤੇ ਹੱਥ ਰੱਖਿਆ, ਉਹ ਦੇਖਦਾ ਸ਼ਰੀਰ ਮੇ ਅਸ਼ਰੀਰੀ ਹੁਆ, ਇਹ ਲਫ਼ਜ਼ ਬੜਾ ਗਹਿਰਾ ਹੈ, ਸਰੀਰ ਮੈਂ ਅਸ਼ਰੀਰੀ ਹੁਆ। ਐਸ ਢਾਂਚੇ ਵਿੱਚੋਂ ਨੂੰ ਉਹ ਦੱਸ ਪਿਆ ਜਿਹੜਾ ਢਾਂਚੇ ਵਿੱਚ ਬੰਦ ਨਹੀਂ ਹੁੰਦਾ, ਅਸ਼ਰੀਰੀ ਹੁਆ। ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਦਾਤ ਹੈ, ਧਰਮ ਦੀ ਆਜ਼ਾਦੀ। ਮੇਰੇ ਤੁਹਾਡੇ ਖਿਆਲ ਨਹੀਂ ਮਿਲਦੇ, ਪਰ ਮੈਨੂੰ ਕੋਈ ਹੱਕ ਨਹੀਂ। ਤੇ ਜਿਹੜਾ ਅੱਜ ਸਾਰੇ ਧਰਤੀ ਤੇ ਹੋ ਰਿਹਾ, ਸਾਡਾ ਉੱਥੇ ਜਿਹੜਾ ਏਰੀਆ ਹੈ ਬਾਰਡਰ ਵਾਲਾ, ਉੱਥੇ ਪੈਸੇ ਦੇ ਦੇ ਕੇ ਧਰਮ ਤਬਦੀਲ ਕਰ ਦਿਓ ਜੀ। ਮੈਂ ਇਹ ਇਹ ਵੀ ਗੱਲ ਕਹੀ ਸੀ, ਉਹ ਉਹ ਲੋਕੋ, ਇੱਥੇ ਤਾਂ ਅੰਮ੍ਰਿਤ ਛਕਾਣ ਲੱਗਿਆਂ ਵੀ ਪੰਜ ਪਿਆਰੇ ਕਹਿੰਦੇ ਆ ਤੇਰੀ ਅਰਦਾਸ।